ਹਾਏ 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 ਨੀ ਉਹ ਵੇਖੀ, ਹਾਏ ਹਾਏ ਨੀ ਉਹ ਪੱਟ ਨੀ ਗੁੱਤ, ਬੂ ਮੈਂ ਮਰ ਜਾਨੀ। ਹਜੇ ਕਹਿੰਦੀ ਆ, ਮੇਰੇ ਜਵਾਕ ਇੰਨੇ ਸਿਆਣੇ, ਮੇਰੀ ਨੂੰਹ ਇੰਨੀ ਸਿਆਣੀ। ਹਾਏ ਮੈਂ ਮਰ ਜਾਨੀ, ਉਹ ਪਟਾ ਕੇ ਬਹਿ ਗਈ ਨੀ ਗੁੱਤ। ਕਹਿੰਦੀ ਉਹ ਤੋਂ ਕੁਛ ਨਹੀਂ ਸਰਿਆ। ਦੇਖੀ ਮਾਰਦੀ ਚੱਕ ਕੇ ਕੁਛ ਉਹਦੇ ਸਿਰ 'ਚ। ਹਾਂ, ਛਿੱਤਰ ਖਾ ਕੇ ਬਹਿ ਗਈ। ਹੋ ਹੋ, ਹਾਏ ਹਾਏ।
ਉਹ ਸੌਖਾ ਕਿਵੇਂ ਫੀਟਰ ਰੇੜੇ ਨੂੰ ਬਰੋਲਾ ਹੀ ਪਾਣੀ ਤੁਰੀ ਆਉਣੀ ਆ।
ਵੇ ਹਾਂ ਵੇ, ਕਾਹਦੀ ਸੁੱਖ।
ਹਾਂ, ਕੀ ਗੱਲ ਹੈ?
ਹਾਏ, ਮੇਰਾ ਤਾਂ ਨਾ ਬਾਹਲਾ ਹੀ ਢਿੱਡ ਦੁਖੀ ਜਾਂਦਾ ਏ।
ਢਿੱਡ ਤੇਰਾ ਕਾਹਦੇ ਨਾਲ ਦੁਖਣ ਲੱਗ ਗਿਆ? ਕੀ ਖਾਧਾ?
ਵੇ ਆ ਹੁਣੀ ਦੁਖਣ ਲੱਗ ਗਿਆ ਵੇ। ਏ।
ਡਾਕਟਰ ਲਿਆਵਾਂ ਸੱਦ ਕੇ?
ਨਹੀਂ ਨਹੀਂ, ਮੈਂ ਡਾਕਟਰ ਦੀ ਨੀ ਲੋੜ ਹੈ।
ਹੋਰ ਇਹ ਕਿਹੜੇ ਲੈਵਲ ਦਾ ਢਿੱਡ ਹੈ?
ਆ ਵੇਖ ਵੇ, ਢਿੱਡ ਹੁਣੀ ਕਿੱਡਾ ਹੋ ਗਿਆ ਵੇ। ਹਾਏ ਮਰ ਜੂਗੀ।
ਜਾ ਪਾਣੀ ਲੈ ਕੇ ਤੋਰਾ ਫੇਰਾ ਕਰ, ਆਪੇ ਹਟ ਜੂ। ਪਾਣੀ ਲਿਆ ਪੀਣ ਨੂੰ।
ਹਾਏ, ਦੇਖਦੀ ਆ ਕੀ ਪਤਾ ਹਟ ਜੇ।
ਹਾਂ, ਤੋਰਾ ਫੇਰਾ ਕਰ।
ਏ ਏ।
ਮੇਰੇ ਹਿਸਾਬ ਨਾਲ ਤਾਂ ਕਿਸੇ ਦੀ ਚੁਗਲੀ ਅੜੀ ਇਹਦੇ ਢਿੱਡ। ਊਂ ਇਹਦਾ ਢਿੱਡ ਕਾਹਦਾ ਦੁਖਣਾ? ਇਹ ਗੋਲਾ ਬਣ ਜਾਂਦਾ, ਜਿੰਨਾ ਚਿਰ ਕਿਤੇ ਜਾਵੇ ਨਾ, ਇਹ ਕਾਹਨੂੰ ਹਟਦੀ ਹੈ।
ਹਾਏ ਹਾਏ, ਮੈਂ ਮਰ ਗਈ, ਇੰਨਾ ਢਿੱਡ ਦੁਖਿਆ। ਹਾਏ, ਹਾਂ ਲੈ ਵੇ ਫੜ ਫੜ। ਹਾਏ,
ਓਏ ਉੱਥੇ ਕੋਮਨ ਦੀ ਗੋਲੀ ਪਈ ਹੂ ਫਰਿੱਜ ਤੇ, ਉਹ ਖਾ ਲਾ।
ਵੇ ਮੈਂ ਨਹੀਂ ਖਾਣੀ ਖੂਣੀ ਗੋਲੀ। ਹਾਏ ਹਾਏ, ਕਰ ਦੇ ਕੁਛ, ਉਹਨੂੰ ਬੁਲਾ ਲਿਆ ਭਰਜਾਈ ਨੂੰ ਆਪਦੀ ਨੂੰ। ਮੇਰਾ ਤਾਂ ਉਹ ਹੀ ਸੈੱਟ ਕਰੂਗੀ।
ਉਹਨੂੰ ਬੁਲਾ ਕੇ ਲਿਆਵਾਂ?
ਜਾ ਚੱਲ ਲੈ ਗਿਆ ਤੂੰ, ਟਾਈਮ ਨਾਲ ਆ ਜਾ ਪਾਚਾ।
ਡਾਕਟਰ ਲਿਆਉਣਾ ਮੈਂ, ਮੰਨ ਜਾ।
ਵੇ ਨਹੀਂ ਚਾਹੀਦਾ ਡਾਕਟਰ, ਤੂੰ ਜਾ ਸਿੱਧਾ ਹੋ ਕੇ। ਹਾਏ ਹਾਏ।
ਪੱਠਿਆਂ ਟਾਈਮ ਹੋ ਗਿਆ, ਚਾਹ ਚੂ ਬਣਾ ਲਾ, ਪੱਠੇ ਪਾਲ ਗਏ।
ਹੋਰ ਬਾਈ, ਕੀ ਹਾਲ ਆ ਰਾਜਵੀਰ?
ਢਿੱਲੋਂ ਸਾਹਿਬ, ਕੀ ਹਾਲ ਚਾਲ ਆ ਭਰਾ?
ਠੀਕ ਠਾਕ, ਵਧੀਆ।
ਹੋਰ ਪਰਿਵਾਰ ਵਧੀਆ?
ਠੀਕ ਠਾਕ।
ਕਿਵੇਂ ਆਉਣੇ ਹੋਏ?
ਮੈਂ ਤੇਰੇ ਕੋਲ ਕੰਮ ਆਇਆ ਸੀ ਯਾਰ।
ਕੀ?
ਐਤਕੀਂ ਵਾਹਣ ਠੇਕੇ ਤੇ ਮੈਨੂੰ ਦੇ ਦੇ।
ਉਹ ਕੋਈ ਗੱਲ ਨਹੀਂ ਭਰਾ, ਤੇਰੇ ਨਾਲ ਵੰਡਿਆ ਕੁਛ, ਆਪਾਂ ਇਕੱਠੇ ਪੜ੍ਹਦੇ ਰਹੇ ਆ ਯਾਰ। ਰੱਖ ਲਈ ਆ ਢਿੱਲੋਂ ਵਾਹਣ, ਐਤਕੀ ਵਾਹਣ ਤੈਨੂੰ ਦੇ ਦੂੰਗਾ। ਹੋਰ ਦੱਸ।
ਠੀਕ ਹੈ ਬਾਈ, ਠੀਕ ਹੈ, ਇਹ ਵੀ ਮੇਰੀ
ਲੋਕਾਂ ਭਾਵੇਂ 2000 ਠੇਕਾ ਘੱਟ ਦੇ ਦੀ ਯਾਰ, ਹੋਰ ਦੱਸ।
ਗੱਲ ਹੀ ਕੋਈ ਨਹੀਂ, ਉਹ ਤਾਂ ਯਾਰ ਠੇਕੇ ਟੁਕੇ ਦੀ।
ਚੱਲ ਬੈਠ, ਚਾਹ ਤੂੰ ਪੀਨੇ ਆ। ਮੋਟੋ, ਚਾਹ ਲੈ ਆਪਣਾ ਇੱਕ ਵਧੀਆ ਜੀ ਕਰੜੀ ਜੀ। ਹਾਂ, ਬਿਸਕੁਟ ਉਸ ਨਾਲ ਚੱਕ ਲਈ।
ਹੋਰ ਠੀਕ ਠਾਕ ਹੈ?
ਹਾਂ ਢਿੱਲੋਂ, ਤੂੰ ਸੁਣਾ ਬਈ।
ਵਧੀਆ ਵਧੀਆ ਬਾਈ।
ਹੋਰ ਜਵਾਕ ਸੱਟ ਹੈ?
ਜਮਾਂ ਸੈੱਟ ਹੈ, ਕਿਰਪਾ ਮਾਲਕ ਦੀ, ਇਹਨੇ ਨਾ ਸੁਖੀ ਆ, ਵਧੀਆ।
ਵਧੀਆ ਲੜੀ ਲੰਘੀ ਜਾਂਦੇ ਆ।
ਹਾਂ ਵਧੀਆ। ਠੀਕ ਹੈ ਬਾਈ, ਮੇਰਾ ਪੱਠਿਆਂ ਦਾ ਟਾਈਮ ਆ ਯਾਰ, ਤੇ ਚਾਹ ਫੇਰ ਪੀਨੇ ਆ ਕਿਸੇ ਦਿਨ।
ਉਹ ਨਹੀਂ ਨਹੀਂ ਨਹੀਂ, ਉਹ ਬੈਠ ਬੈਠ ਬੈਠ, 2 ਮਿੰਟ ਲੱਗਦੇ ਯਾਰ, ਬਹਿ ਜਾ। ਉਹ ਮਸਾਂ ਇਕੱਠੇ ਹੋਏ ਆ, ਕੋਈ ਗੱਲ ਨਹੀਂ, ਪੱਠੇ ਮੈਂ ਹੀ ਪਾਉਣੇ ਆ, ਕੋਈ 10 ਮਿੰਟ ਲੇਟ ਪੈ ਜਾਣਗੇ। ਉਹ ਲਿਆ ਚਾਹ, ਕਿੰਨਾ ਟਾਈਮ ਹੋ ਗਿਆ? ਬਸ ਆਉਂਦੀ ਹੈ। ਭੈਣ ਚੋ ਇੰਨਾ ਟਾਈਮ ਚਾਹ ਨੂੰ ਕੀ ਕਰਦੀ ਆ? ਢਿੱਲੋਂ ਬੈਠ ਇੱਕ ਮਿੰਟ, ਮੈਂ ਆਇਆ ਯਾਰ। ਕੀ ਕਰਦੀ ਐ ਇਹ?
ਭਾਬੀ।
ਹਾਂ।
ਉਹਨਾਂ ਪੰਮੀ ਦੇ ਢਿੱਡ 'ਚ ਦਰਦ ਜਿਹਾ ਹੋਈ ਜਾਂਦਾ ਹੈ।
ਅੱਛਾ।
ਤੇ ਪਤਾ ਨਹੀਂ, ਮੈਂ ਤਾਂ ਕਈ ਡਾਕਟਰ ਨੂੰ ਵਿਖਾ ਲੈਂਦੇ ਆ, ਉਹ ਕਹਿੰਦੀ ਤੇਰੀ ਭਾਬੀ ਨੂੰ ਸੱਦ ਕੇ ਲਿਆ, ਉਹਨੂੰ ਪਤਾ ਹੋਊਗਾ।
ਚੱਲ ਕੋਈ ਨਹੀਂ, ਮੈਂ ਆਉਣੀ ਆ।
ਹਾਂ।
ਲੈ, ਢਿੱਡ ਕਾਹਦਾ ਦੁਖਦਾ, ਉਹ ਤਾਂ ਗੋਲਾ ਬਣਿਆ ਪਿਆ ਹੋਣਾ। ਐਂ ਕਰਦੀ ਆ, ਗੋਲਾ ਜਿਹਾ ਤਾਂ ਮੇਰੇ ਵੀ ਬਣਿਆ ਪਿਆ। ਚੱਲ ਚਾਹ ਦੀ ਮਾਟੂ ਹੀ ਆ ਕੇ ਬਣਾਉਣੀ ਆ, ਜਾਈ ਆਉਣੀ ਆ।
ਹਾਏ ਨੀ, ਐਡਾ ਗੋਲਾ ਜਿਹਾ ਬਣਿਆ ਪਿਆ ਨੀ, ਆ ਜਾ ਛੇਤੀ, ਪਤਾ ਨੀ ਕਿੱਥੇ ਰਹਿ ਗਈ ਉਹ। ਹੋ ਐ ਟੈਡੀ ਨੂੰ ਦੁੱਖ ਨੂੰ ਹਟਦਾ ਸਿਆਪਾ।
ਨੀ ਕੀ ਹੋ ਗਿਆ ਪੰਮੀਏ?
ਹਾਏ ਨੀ, ਕੀ ਹੋਣਾ ਸੀ ਨੀ ਭੈਣੇ, ਬਹਿ ਜਾ। ਆਏ ਨੀ, ਮੇਰੇ ਤਾਂ ਨਾ ਢਿੱਡ 'ਚ ਗੋਲਾ ਜਿਹਾ ਚੜਿਆ ਪਿਆ ਹੈ ਨੀ, ਜਮਾ ਨੀ ਆਵਾਂ।
ਬੈ। ਨੀ ਕਾਹਦਾ ਗੋਲਾ ਬਣਾ ਲਿਆ ਹੁਣ?
ਓਹੋ ਨੀ, ਤੇਰੇ ਨਾਲ ਗੱਲ ਕਰਨੀ ਸੀ ਇੱਕ, ਤਾਈਓ ਮੈਂ ਭੇਜਿਆ ਸੀ ਸੱਦਣ। ਉਹਨਾਂ ਦੇ ਉਹ ਗਵਾਂਢੀਆਂ ਦੇ ਨੀ ਆਪਣੇ, ਉਹ ਕੀ ਨਾਂ ਨੀ ਉਹਦਾ, ਮੈਂ ਨਾਂ ਨੀ ਜਾਣਦੀ।
ਹੂੰ। ਉਹ ਤੈਨੂੰ ਦੱਸਿਆ ਤੁਸੀਂ ਉਹ ਜੀਤੇ ਕੇ?
ਹਾਂ, ਉਹਨਾਂ ਦੇ ਨਾ ਨੂੰਹ ਨੇ ਤੇ ਪੁੱਤ ਨੇ ਜ਼ਮੀਨ ਪਿੱਛੇ ਬੁੜੀ ਦਾ ਵਿਚਾਰੀ ਦਾ ਬੁਰਾ ਹਾਲ ਕਰਤਾ ਸੱਚੀ।
ਹਾਂ।
ਓਹੋ ਧਰਮ ਨਾਲ ਮੈਂ ਤਾਂ ਨਾ ਉੱਥੇ ਖੜੀ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਪਾਣੀ ਹੋ ਗਈ। ਹਾਏ ਵੇ ਤੁਹਾਡਾ ਬਹਿ ਜੇ ਵੇ ਬੇੜਾ, ਵੇ ਤੁਹਾਡੀ ਮਾਂ ਨੇ ਤੁਹਾਨੂੰ ਪਾਲਿਆ ਪਲੋਸਿਆ, ਪੜਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ, ਵਿਆਹ ਕੀਤਾ, ਵੀ ਕਿਉਂ ਇਹੋ ਜਿਹੇ ਹਾਲ ਕਰਦੇ ਹੋ ਆਪਦੀ ਮਾਂ ਨਾਲ? ਓਹੋ ਨੀ, ਇਹ ਬਾਲਾ ਹੀ ਕੁੱਟਿਆ ਸੱਚੀ, ਇੰਨਾ ਕੁੱਟਿਆ ਨਾ ਵਿਚਾਰੀ ਨੂੰ, ਆਏ ਬਾਲਾਂ ਤੋਂ ਫੜ ਕੇ। ਓਹੋ ਹੋ।
ਨਹੀਂ, ਰਹਿਣ ਦੇ, ਰਹਿਣ ਦੇ, ਬਸ ਉਹ ਹੈ ਹੀ ਐ ਇਸੇ ਕਰਤੂਤ ਦੀ ਮਾਲਕਾ ਵੈਸੇ।
ਹਾਏ ਹਾਏ ਨੀ ਮਾਮਾ, ਮਾਂ ਚੰਗੀ ਹੋਵੇ ਮਾੜੀ ਹੋਵੇ, ਪਰ ਮਾਂ ਤਾਂ ਮਾਂ ਹੀ ਹੁੰਦੀ ਆ। ਹਾਏ, ਪਰ ਇਹਨਾਂ ਨੂੰ ਕਰਨਾ ਨਹੀਂ ਸੀ ਚਾਹੀਦਾ। ਪਰ ਸਾਡੇ ਤੇ ਤਾਂ ਹੈ ਨਹੀਂ ਖੁਸ਼।
ਹੂੰ।
ਪਰ ਮੈਂ ਤਾਂ ਕਹਿੰਦੀ ਹਰ ਇੱਕ ਦਾ ਭਲਾ ਹੋਵੇ, ਮੈਂ ਨਹੀਂ ਮਾੜਾ ਸੋਚਦੀ ਨਾ ਆ ਕੰਨੀ ਹੱਥ ਲੱਗੇ ਵੀ, ਮੈਂ ਨਹੀਂ ਮਾੜਾ ਸੋਚਦੀ, ਪਰ ਲੱਖ ਸਾਡਾ ਮਾੜਾ ਸੋਚੀ ਜਾਣਾ, ਪਰ ਅਸੀਂ ਕੀ ਕਰਨਾ ਕਿਸੇ ਦਾ ਮਾੜਾ ਸੋਚ ਕੇ। ਹਾਏ ਹਾਏ, ਓਹੋ ਨੀ, ਨਾਲ ਦੀ ਨਾਲ ਆਰਾਮ ਆ ਗਿਆ ਨੀ, ਲੱਗਦਾ ਸਾਪਰੋ ਸੀ ਅੱਡਾ ਢਿੱਡ।
ਸਹੀ ਹੈ, ਸਹੀ ਹੈ। ਹੋ ਗਈ ਠੀਕ?
ਓਹੋ ਹੋ ਹੋ।
ਨਹੀਂ, ਗੱਲ ਤਾਂ ਇੱਕ ਮੈਂ ਵੀ ਕਰਨੀ ਹੈ ਤੇਰੇ ਨਾਲ।
ਹਾਏ ਹਾਏ, ਕੀ ਗੱਲ ਕਰਨੀ ਆ?
ਨਹੀਂ, ਉਹ ਮੇਰੇ ਵਾਲਾ ਭਰਾ ਨੀਗਾ, ਉਹ ਗੱਡੀ ਦੀ ਨਾ ਕਬਾੜ ਚ ਲਿਆਇਆ ਲੱਖ ਕੁ ਰੁਪਏ ਦੀ।
ਅੱਛਾ। ਅੱਛਾ।
ਤੇ ਮੈਂ ਹੁਣ ਕਿਹਾ ਵੀ ਮੈਂ ਤਾਂ ਕਹਿ ਦਿੰਨੀ ਆ ਲੋਕਾਂ ਨੂੰ ਵੀ 12 ਲੱਖ ਦੀ ਲੈ ਕੇ ਆਇਆ।
ਅੱਛਾ। ਅੱਛਾ।
ਤੇ ਨਹੀਂ, ਉਹਨੇ ਤਾਂ ਏਡੀ ਵੱਡੀ ਚਾਬੀ ਨਾਲ ਫੋਟੋ ਕਰਵਾਈ ਇੱਕ।
ਹਾਂ ਨੀ, ਜਿਹੜੀ ਐਡੀ ਵੱਡੀ ਜਿਹੀ ਦਿੰਦੇ ਹੁੰਦੇ ਨਾਲ।
ਹਾਂ ਹਾਂ।
ਅੱਛਾ।
ਤੇ ਮੈਂ ਤਾਂ ਹੁਣ ਲੋਕਾਂ ਕੋਲ ਐਂ ਕਹਿ ਦਿੰਨੀ ਆ ਵੀ ਸ਼ੋਰੂਮ ਚੋਂ ਲੈ ਕੇ ਆਇਆ ਭਾਈ।
ਅੱਛਾ, ਸਹੀ ਆ।
ਸਹੀ ਹੈ ਨਾ?
ਸਹੀ ਆ, ਸਹੀ ਆ। ਗੱਲ ਨਾ ਆਪਣੇ ਪੇਕਿਆਂ ਦੀ ਲੁਕੀ ਰਵੇ, ਜੇ ਇਹਨਾਂ ਦੇ ਹੱਥ 'ਚ ਲੱਗ ਗਈ ਨਾ ਤੇ ਦੇਖੀ ਤੜਕੇ ਹੱਥ ਨੇ, ਤੜਕੇ ਹੱਥ ਨੇ, ਤੇਰੇ ਪੇਕੇ ਆਏ, ਤੇਰੇ ਪੇਕੇ ਆਏ, ਤੇਰੇ ਪੇਕੇ ਆਏ, ਆਈ ਕਰਦੇ ਰਹਿੰਦੇ ਆ।
ਹੂੰ। ਸਹੀ ਆ।
ਤੇ ਆਪਾਂ ਨੂੰ ਨਹੀਂ ਸੌਣ ਦੇਗੇ।
ਸਹੀ ਆ।
ਹਾਂ, ਮੇਰੇ ਤਾਂ ਆ ਗਿਆ ਆਰਾਮ।
ਹੁਣ ਤੂੰ ਦੱਸ।
ਨਹੀਂ, ਮੈਂ ਵੀ ਠੀਕ ਆ।
ਠੀਕ ਆ?
ਹੋਰ।
ਹਾਏ ਹਾਏ, ਮੈਨੂੰ ਤਾਂ ਇੰਨੀ ਸ਼ਾਂਤੀ ਆ ਗਈ ਨਾ ਤੇਰੇ ਬਿਨਾਂ, ਸੱਚੀ ਨਜ਼ਾਰਾ ਹੀ ਆ ਗਿਆ ਗੱਲ ਦਾ ਤਾਂ। ਵੈਸੇ ਪਰ ਮੈਂ ਮਾੜਾ ਤਾਂ ਨਹੀਂ ਸੋਚਦੀ ਕਿਸੇ ਦਾ, ਪਰ ਜਦੋਂ ਲੋਕੀ ਕਰਦੇ ਆ ਨਾ ਉਦੋਂ ਔਖਾ ਹੈ।
ਹਾਂ, ਸਹੀ ਗੱਲ, ਫਿਰ ਉਵੇਂ ਚੱਲਣਾ ਪੈਂਦਾ ਅਗਲੇ ਨਾਲ ਉਵੇਂ ਹੀ, ਹਨਾ?
ਹਾਂ, ਬੜਾ ਔਖਾ ਹੋ ਜਾਂਦਾ ਸੱਚੀ। ਉਹ ਇਹੋ ਜਿਹਾ ਹੈ ਨਹੀਂ ਕੋਈ। ਮੈਂ ਤਾਂ ਬਹੁਤ ਕਹਿੰਦੀ ਹੁੰਦੀ ਆ, ਨਹੀਂ ਨਾ ਨਹੀਂ ਨਾ, ਹਟ ਜਾ ਹਟ ਜਾ, ਨਹੀਂ ਹਟ ਜਾ, ਕਿਉਂ ਆਪਦੇ ਉਹ ਕਰਦੀ ਹੱਥ ਵਢਾਉਣੀ ਆ। ਪਰ ਜਦੋਂ ਦੀ ਮੈਂ ਗੱਲ ਜੀ ਕੀਤੀ ਆ ਨਾ, ਉਦੋਂ ਦੀ ਮੇਰੀ ਬਾਤ ਪੈ ਗਈ।
ਸਹੀ ਆ।
ਲੈ ਦੱਸ ਕਿ ਤੂੰ ਕੌਣ ਹੁੰਨੀ ਆ ਆਹ ਸਾਡੇ ਘਰ 'ਚ ਬੋਲਣ ਵਾਲੀ ਹੈ?
ਉਹ ਤੇਰੇ ਕੋਲੇ ਜੇ ਮੈਂ ਕੱਢਾਂ ਮੇਰੇ ਸਾਲ ਦੀ ਮੇਰੀ ਗੱਲ ਸੁਣ। ਉਹ ਮੇਰਾ ਯਾਰ ਦੋਸਤ ਮਸਾਂ ਆਇਆ ਮੇਰੇ ਕੋਲ ਹਨਾ, ਤੇ ਪੱਠੇ ਪਿਆ ਪਾਉਣ ਵਾਲੇ ਪਸ਼ੂ ਉਡਾਣਾ ਕਰੀਦਾ, ਤੂੰ ਭੈਣ ਹੈ।
ਵੇ ਹਾਏ, ਵੇ ਨਾ ਮਾਰ ਵੇ, ਵੇ ਨਾ, ਵੇ ਨਾ ਮਾਰ ਵੇ, ਵੇ ਨਾ ਮਾਰ, ਵੇ ਨਾ ਮਾਰ, ਹਾਏ, ਵੇ ਨਾ ਮਾਰ ਵੇ, ਮੈਂ ਨਾ ਮਾਰ।
ਸਹੀ ਵੇ ਵੇ ਮਰ ਵੇ, ਉਹ ਮੈਂ ਤਾਂ ਵੇ ਬਸ।
ਹਾਏ, ਨਜ਼ਾਰਾ ਹੀ ਆ ਗਿਆ ਤੇ ਵੀ ਪੈ ਗਿਆ। ਆਈ ਸੀ ਵੱਡੀ ਇਹ, ਲੈ ਦੱਸ। ਹਾਏ ਹਾਏ, 4 ਵਜੇ ਠੋਕ ਹੀ ਗਈਆਂ। ਚੱਲ ਕੋਈ ਨਹੀਂ, ਜਾਣਦੇ ਆ, ਆਪਾਂ ਤਾਂ ਬਹਿਨੇ ਆਰਾਮ। ਮੇਰੇ ਢਿੱਡ ਨੂੰ ਤਾਂ ਆਰਾਮ ਆ ਗਿਆ। ਚੱਲ।
ਹਾਏ ਵੇ, ਚੱਲੀ ਤਾਂ ਹੈ ਘਰੇ ਮੈਂ।
ਉਹ ਛੱਡੋ, ਉਹ ਛੱਡ, ਉਹ ਬਾਈ, ਉਹ ਕਮਲਾ ਹੈ ਬਾਈ ਯਾਰ, ਕੁੱਟੀ ਜਾਂਦਾ ਉਹ ਕਮਲਾ ਯਾਰ ਪਸ਼ੂਆਂ ਨੂੰ।
ਆ ਮੈਨੂੰ ਤਾਂ ਬਾਈ ਲਿਆਇਆ ਸੀ ਬੁਲਾ ਕੇ।
ਤੇ ਤੂੰ ਮੇਰੇ ਸਾਲਿਆ ਮਲੰਗਾ, ਤੂੰ ਤੇ ਸਦਕੇ ਨੂੰ।
ਓਏ ਮੇਰੇ ਘਰ ਵਾਲੀਆਂ ਦੀ ਢਿੱਡ ਦੁਖਦਾ, ਇਹਨੂੰ ਇਲਾਜ ਦਾ ਪਤਾ ਸੀ, ਮੈਂ ਤਾਂ ਤਾਂ ਆਇਆ।
ਓਏ ਸਾਲਿਆ ਲਾਜ ਤਾਂ ਉਹਦੇ ਗੋਲਾ ਬਣਾ ਚੂਲੀਆਂ ਵਾਲਾ।
ਅੱਛਾ, ਤਾਂ ਹੀ ਆਂਦੀ ਸੀ ਡਾਕਟਰ ਤੋਂ ਨਹੀਂ ਲੋਟ ਹੋਣਾ, ਚੁਗਲੀਆਂ ਵਾਲਾ ਹੀ ਗੋਲਾ ਹੋਣਾ ਉਹ।
ਹਾਂ, ਚਾਰ ਮਾਰ ਛੇਤਰ ਜਾ ਕੇ ਉਹਦੇ ਸਾਲਾ ਬਾਹ ਨੂੰ ਸਾਫ ਆ ਜਾ।
ਮੈਂ ਵੀ ਇਹੀ ਕਰਦਾ। ਲੈ ਪਾ, ਲੈ ਪਾ ਇਹਨੂੰ।
ਮੇਰੇ ਸਾਲੇ ਤੈਨੂੰ ਚਿੰਤਾ ਨਹੀਂ।
ਇਹ ਆਰਾਮ ਆ ਗਿਆ ਸੱਚੀ, ਜੈ ਨੂੰ ਖਾਵੇ।
ਉਹ ਠੀਕ ਆ ਹੁਣ?
ਹਾਂ ਹਾਂ, ਹੁਣ ਤਾਂ ਠੀਕ ਆ।
ਨਿਕਲ ਗਿਆ ਗੋਲਾ ਜਿਹਾ ਤੇਰਾ?
ਹਾਂ ਹਾਂ, ਸ਼ਾਂਤੀ ਆ ਗਈ। ਗੋਲਾ ਇੱਕ ਤਾਂ ਕੀ ਦੋ ਨਿਕਲੇ ਅੱਜ ਤਾਂ।
ਦੋ ਕਿਹੜੇ ਕਿਹੜੇ?
ਉਹ ਭਾਬੀ ਨੂੰ ਨਹੀਂ ਲਏ ਸੀ ਸੱਦ ਕੇ, ਉਹ ਵੀ ਆਪਦਾ ਗੋਲਾ ਦੇਖ ਕੇ ਕਹਿੰਦੀ ਮੇਰੇ ਵੀ ਦਰਦ ਹੋ ਜਾਂਦਾ, ਢਿੱਡ ਆਫਰਿਆ ਪਿਆ।
ਹਾਂ, ਨਹੀਂ ਹੁਣ ਤੇਰਾ ਜਮਾ ਗੋਲਾ ਨਿਕਲ ਗਿਆ?
ਹਾਂ ਹਾਂ, ਮੈਂ ਨਾ ਨਾ ਨਾ, ਕੁਛ ਨਹੀਂ।
ਕੋਈ ਮਾੜੀ ਮੋਟੀ ਗੋਲੀ ਰਹਿੰਦੀ ਹੋਵੇ? ਰਹਿੰਦੀ ਹੋਊ, ਮੈਨੂੰ ਪਤਾ ਹੈ ਨਾ, ਮੈਨੂੰ ਸਾਰਾ ਹੀ ਪਤਾ।
ਆਏ ਆਏ ਬੋਲ, ਆਏ ਵੇ, ਆਏ ਵੇ, ਮਾਰਤੀ ਵੇ, ਆਏ ਵੇ, ਹਟ ਵੇ, ਹਟ, ਆਏ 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 ਵੇ ਵੇ, ਗੱਲ ਸੁਣ ਮੇਰੀ, ਗੱਲ ਸੁਣ, ਗੱਲ ਸੁਣ ਮੇਰੀ, ਮੇਰੀ ਗੱਲ ਸੁਣ।
ਮੈਨੂੰ ਕਹਿ ਦਿਓ ਤੁਹਾਨੂੰ ਉਹ ਹੁੰਦਾ ਨਹੀਂ ਗੋਲੇ ਗੋਲੀਆਂ ਖੇਡਣ ਨੂੰ ਇਹ ਮੇਰੇ ਨੂੰ ਹੈ। ਗੋਲਾ ਸਿੱਟਣ ਵਾਲਾ ਪਿਆ, ਪੱਠੇ ਪਾਉਣ ਵਾਲੇ ਪਿਆ, ਤੈਨੂੰ ਕੀ ਕੀਤਾ ਭੁੱਖਾ ਵਿਹਲੀਆਂ ਹੁੰਦੀਆਂ।
ਮੈਂ ਨਾ ਸੱਚੀ ਜੈਖਾਨਾ ਜੇ ਕੋਈ ਗੱਲ ਹੁੰਦੀ ਨਾ ਹੈ, ਢਿੱਡ 'ਚ ਗੋਲਾ ਜਿਹਾ ਬਣ ਜਾਂਦਾ। ਪਰ ਮੈਂ ਅੱਜ ਤੋਂ ਬਾਅਦ ਨਾ ਮੈਂ ਸਹੁੰ ਖਾਨੀ ਆ, ਪਰ ਮੈਂ ਕਿਸੇ ਦੀ ਚੁਗਲੀ ਨਹੀਂ ਕਰਦੀ। ਪਰ ਮੈਂ ਵੀ ਕੀ ਕਰਾਂ, ਆਹ ਕਰਨੀ ਪੈ ਜਾਂਦੀ ਹੈ ਗੱਲ, ਫੇਰ ਸਿਆਪਾ ਗੋਲਾ ਜਿਹਾ ਬਣ ਜਾਂਦਾ।
ਜੇ ਤੁਸੀਂ ਵਿਹਲੀਆਂ ਹੁੰਦੀਆਂ ਨੇ ਕੰਮ ਤਾਂ ਹੁੰਦੇ ਆ। ਵਿਹਲੀਆਂ ਸੌਂ ਜਾਓ, ਕਮ ਸੇ ਕਮ ਰੱਬ ਦਾ ਨਾਮ ਲੈ ਲਓ। ਉਹ ਤਾਂ ਕੰਮ ਕਰਨੇ ਨਹੀਂ ਜਿਹੜੇ ਚੱਜ ਦੇ ਆ। ਪਰ ਲੋਕਾਂ ਦੀ ਇਹਦੀ ਪੂਛ ਫੜ ਲਈ, ਉਹਦੀ ਲੱਤ ਫੜ ਲਈ, ਲੋਕ ਲੜਾਉਣ ਤੇ ਹੋਏ ਵੇ ਤੁਸੀਂ। ਜੇ ਹੁਣ ਮੈਨੂੰ ਦੱਸ ਗਈ ਨਾ ਗੋਲੇ ਗਾਲੀਆਂ ਜਿਹਾ ਕੰਮ ਕਰਦੀ ਤਾਂ ਹਿਸਾਬ ਲਾ ਲਾ,
ਨਹੀਂ ਨਹੀਂ, ਮੈਂ ਤਾਂ ਘਰੋਂ ਬਾਹਰ ਨਹੀਂ ਜਾਂਦੀ, ਮੈਨੂੰ ਮਾਫ ਕਰ।
ਚੰਗੀ ਰਹੇਂਗੀ ਜੇ ਗੱਲ ਮੰਨ ਜੇਗੀ ਤਾਂ।
ਹਾਏ ਹਾਏ ਨੀ, ਇਹਦਾ ਚੁਗਲੀ ਮਹਿੰਗੀ ਪੈ ਗਈ।